ਹਰਮਨ ਆਪਣੀ ਸਹੇਲੀ ਦੇ ਨਾਲ ਫੋਨ ਤੇ ਗੱਲ ਕਰ ਰਹੀ ਹੈ। ਅੱਗੋਂ ਸਹੇਲੀ ਹਾਲਚਾਲ ਪੁੱਛਦੀ ਹੈ ਤਾਂ ਹਰਮਨ ਬੋਲ ਪੈਂਦੀ ਹੈ, ਕੀ ਦੱਸਾਂ, ਜਦੋਂ ਦੇ ਮੇਰੇ ਘਰ ਵਾਲੇ ਦਾ ਟਰਾਂਸਫਰ ਇੱਥੇ ਹੋਇਆ ਹੈ ਉਦੋਂ ਦੀ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਚੁੱਕੀ ਹੈ। ਬੱਚੇ ਆਪਣੇ ਸਕੂਲ ਚਲੇ ਜਾਂਦੇ ਹਨ ਅਤੇ ਰਵਿੰਦਰ ਹੈ ਅਤੇ ਰਵਿੰਦਰ ਵੀ ਆਪਣੇ ਆਫਿਸ ਚਲੇ ਜਾਂਦਾ ਹੈ। ਮੈਂ ਇੱਥੇ ਇਕੱਲੀ ਰਹਿ ਜਾਂਦੀ ਹਾਂ। ਪਹਿਲਾਂ ਤਾਂ ਉੱਥੇ ਇੱਕ ਨੌਕਰਾਣੀ ਸੀ ਜੋ ਕਿ ਘਰ ਦਾ ਸਾਰਾ ਧਿਆਨ ਰੱਖ ਲੈਂਦੀ ਸੀ। ਉਸ ਤੇ ਇੰਨਾ ਕੁ ਭਰੋਸਾ ਹੋ ਗਿਆ ਸੀ ਕਿ ਮੈਂ ਉਸ ਦੇ ਸਹਾਰੇ ਸਾਰਾ ਘਰ ਇਕੱਲਾ ਛੱਡ ਸਕਦੀ ਸੀ। ਇਹ ਨਵਾਂ ਘਰ ਹੈ, ਇੱਥੇ ਇਹੋ ਜਿਹਾ ਕੋਈ ਵੀ ਨਹੀਂ ਮਿਲਦਾ। ਭਰੋਸੇ ਵਾਲੀ ਨੌਕਰਾਣੀ ਤਾਂ ਇੱਥੇ ਬਸ ਸੁਪਨਾ ਹੀ ਹੈ ਅਤੇ ਨਾ ਹੀ ਇੱਥੇ ਕੋਈ ਨੇੜੇ ਆਂਗਣਵਾੜੀ ਜਾਂ ਬੇਬੀ ਡੇ ਕੇਅਰ ਸੈਂਟਰ ਹੈ ਜਿੱਥੇ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਆਪ ਕਿਤੇ ਬਾਹਰ ਘੁੰਮਣ ਜਾ ਸਕਾਂ। ਮੈਂ ਤਾਂ ਬਸ ਘਰ ਜੋਗੀ ਰਹਿ ਗਈ ਹਾਂ। ਮੇਰੀ ਨੌਕਰੀ ਵੀ ਛੁੱਟ ਚੁੱਕੀ ਹੈ ਕਿਉਂਕਿ ਘਰੇ ਵੀ ਇੱਕ ਬੰਦੇ ਦਾ ਰਹਿਣਾ ਜ਼ਰੂਰੀ ਹੈ। ਦੋਸਤੋ, ਇੰਨੀ ਗੱਲਾਂ ਕਰ ਹੀ ਰਹੀ ਸੀ, ਇੰਨੇ ਦੇ ਵਿਚਕਾਰ ਫਲੈਟ ਦੀ ਬੈਲ ਵੱਜਦੀ ਹੈ। ਦੋਸਤੋ, ਗੇਟ ਦੇ ਸਾਹਮਣੇ ਜਾਂਦੀ ਹੈ ਅਤੇ ਜਾ ਕੇ ਦੇਖਦੀ ਹੈ ਕਿ ਪੀਜ਼ਾ ਵਾਲਾ ਆਇਆ ਹੈ ਜਿਸ ਤੋਂ ਉਸਨੇ ਪੀਜ਼ਾ ਆਰਡਰ ਕੀਤਾ ਸੀ। ਉਸ ਨੂੰ OTP ਦੱਸਦੀ ਹੈ ਅਤੇ ਪੀਜ਼ਾ ਲੈ ਕੇ ਅੰਦਰ ਚਲੀ ਜਾਂਦੀ ਹੈ। ਦੋਸਤੋ, ਅੰਦਰ ਜਾਂਦੇ ਸਾਰ ਗੇਟ ਹਾਲੇ ਬੰਦ ਕਰਨ ਲੱਗੀ ਸੀ, ਇੰਨੇ ਦੇ ਵਿਚਕਾਰ ਉਸਦੀ ਨਿਗਾਹ ਪੌੜੀਆਂ ਤੇ ਖੜੀ ਇੱਕ ਬਜ਼ੁਰਗ ਔਰਤ ਵੱਲ ਪੈਂਦੀ ਹੈ। ਉਸ ਨੂੰ ਦੇਖਦੇ ਸਾਰ ਉਸਦੇ ਮੂੰਹ ਚੋਂ ਨਿਕਲਦਾ ਹੈ, ਇਹ ਬੁੱਢੀ ਫਿਰ ਤੋਂ ਆ ਗਈ ਹੈ। 3 ਦਿਨ ਹੋ ਗਏ ਸਾਡਾ ਪਿੱਛਾ ਕਰਦਿਆਂ ਨੂੰ। ਪਤਾ ਨਹੀਂ ਕੌਣ ਹੈ ਇਹ ਔਰਤ ਅਤੇ ਇੱਥੇ ਕੀ ਲੈਣ ਆਈ ਹੈ। ਇਸ ਨੂੰ ਤਾਂ ਮੈਂ ਜਾਣਦੀ ਵੀ ਨਹੀਂ ਹਾਂ, ਪਤਾ ਨਹੀਂ ਸਾਡੇ ਤੋਂ ਕੀ ਭਾਲਦੀ ਹੈ। ਦੋਸਤੋ, ਗੇਟ ਜ਼ੋਰ ਦੀ ਬੰਦ ਕਰ ਲੈਂਦੀ ਹੈ ਅਤੇ ਗੁੱਸੇ ਦੇ ਵਿੱਚ ਆਪਣੇ ਘਰ ਵਾਲੇ ਰਵਿੰਦਰ ਨੂੰ ਫੋਨ ਲਗਾਉਂਦੀ ਹੈ। ਹਰਮਨ ਆਖਦੀ ਹੈ ਕਿ ਰਵਿੰਦਰ, ਇੱਕ ਔਰਤ 3 ਦਿਨ ਦਾ ਮੇਰਾ ਪਿੱਛਾ ਕਰ ਰਹੀ ਹੈ, ਜਿੱਥੇ ਜਿੱਥੇ ਜਾਂਦੀ ਹਾਂ ਮੇਰੇ ਮਗਰ ਤੁਰੀ ਆਉਂਦੀ ਹੈ। ਅੱਜ ਤਾਂ ਉਸ ਨੂੰ ਆਪਣੇ ਘਰ ਦੇ ਬਾਹਰ ਦੇਖ ਲਿਆ ਹੈ ਅਤੇ ਪਤਾ ਨਹੀਂ ਕੀ ਚਾਹੁੰਦੀ ਹੈ। ਇੱਥੇ ਬਹੁਤ ਲੁੱਟਾਂ ਮਾਰਾਂ ਹਨ ਅਤੇ ਮੈਂ ਸੁਣਿਆ ਹੈ ਆਪਣੇ ਇਲਾਕੇ ਦੇ ਵਿੱਚ ਕਈ ਬੱਚੇ ਚੁੱਕਣ ਵਾਲੇ ਵੀ ਘੁੰਮਦੇ ਹਨ। ਕੀ ਪਤਾ ਆਪਣੇ ਬੱਚਿਆਂ ਨੂੰ ਇਹ ਨਾ ਚੁੱਕ ਕੇ ਲੈ ਜਾਵੇ, ਇਹ ਆਪਣੇ ਘਰ ਦੀ ਰੈਕੀ ਨਾ ਕਰਦੀ ਫਿਰੇ। ਰਵਿੰਦਰ ਬੋਲਦਾ ਹੈ, ਤੇਰੇ ਮਨ ਦਾ ਵਹਿਮ ਹੈ, ਐਵੇਂ ਕੁਝ ਨਹੀਂ ਹੁੰਦਾ। ਬੁੱਢੀਆਂ ਔਰਤਾਂ ਇੱਥੇ ਪੰਜਾਬ ਤੁਰੀਆਂ ਫਿਰਦੀਆਂ ਹਨ। ਕਿੰਨੇ ਫਲੈਟ ਹਨ ਆਪਣੀ ਬਿਲਡਿੰਗ ਦੇ ਵਿੱਚ, ਕਿਸੇ ਨਾ ਕਿਸੇ ਫਲੈਟ ਦੀ ਮਾਤਾ ਹੋਣੀ, ਵਿਚਾਰੀ ਆਪਣਾ ਘਰ ਭੁੱਲ ਕੇ ਇੱਥੇ ਆ ਜਾਂਦੀ ਹੋਣੀ। ਬਹੁਤੀ ਚਿੰਤਾ ਨਾ ਕਰ, ਨਵਾਂ ਮਕਾਨ ਹੈ ਤਾਂ ਕਰਕੇ ਤੈਨੂੰ ਐਵੇਂ ਵਹਿਮ ਜਾ ਪੈਂਦਾ ਹੈ। ਬਾਕੀ ਹਾਂ, ਜੇਕਰ ਦੁਬਾਰਾ ਦੇਖੀ ਤਾਂ ਆਪਾਂ ਪੁਲਿਸ ਨੂੰ ਬੁਲਾ ਲਾਂਗੇ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ। ਚਲੋ, ਹਰਮਨ ਨਿਸ਼ਚਿੰਤ ਹੋ ਜਾਂਦੀ ਹੈ। ਹੁਣ 3 ਦਿਨ ਹੋ ਜਾਂਦੇ ਹੈ। ਇੰਨੇ ਦੇ ਵਿਚਕਾਰ ਉਹ ਆਪਣੀ ਬਿਲਡਿੰਗ ਦੇ ਵਿੱਚ ਕੁਝ ਸਬਜ਼ੀ ਵਗੈਰਾ ਲੈ ਕੇ ਆ ਰਹੀ ਸੀ। ਉਸ ਔਰਤ ਨੂੰ ਦੁਬਾਰਾ ਦੇਖ ਲੈਂਦੀ ਹੈ। ਉਹ ਮਨ ਮਨ ਸੋਚ ਰਹੀ ਸੀ ਵੀ ਉਸ ਔਰਤ ਤੋਂ ਖਹਿੜਾ ਛੁੱਟਿਆ। ਇੰਨੇ ਦੇ ਵਿਚਕਾਰ ਦੁਬਾਰਾ ਦਰਸ਼ਨ ਹੋ ਗਏ ਜਦੋਂ, ਤਾਂ ਉਸ ਤੋਂ ਰਿਹਾ ਨਹੀਂ ਜਾਂਦਾ, ਤੇਜ਼ ਤੇਜ਼ ਤੁਰਨ ਲੱਗ ਜਾਂਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਫਲੈਟ ਤੱਕ ਪਹੁੰਚ ਜਾਵਾਂ। ਲੇਕਿਨ ਔਰਤ ਉਸ ਦਾ ਪਿੱਛਾ ਕਰ ਰਹੀ ਸੀ। ਪਿੱਛੋਂ ਆਵਾਜ਼ ਮਾਰਦੀ ਹੈ, ਬੇਟਾ ਰੁਕ, ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਹੈ। ਹਰਮਨ ਇੰਨਾ ਸੁਣ ਕੇ ਡਰ ਜਾਂਦੀ ਹੈ ਅਤੇ ਉੱਪਰ ਹੋਰ ਤੇਜ਼ ਚੱਲਣ ਲੱਗ ਜਾਂਦੀ ਹੈ। ਦੋਸਤੋ, ਪਿੱਛੋਂ ਬੁੱਢੀ ਔਰਤ ਆਵਾਜ਼ਾਂ ਮਾਰਦੀ ਥੱਕ ਜਾਂਦੀ ਹੈ, ਬੇਟਾ ਇੱਕ ਵਾਰ ਰੁਕ ਤਾਂ ਸਹੀ, ਮੇਰੀ ਗੱਲ ਸੁਣ, ਕੀ ਗੱਲ ਹੈ, ਕਿਉਂ ਭੱਜੀ ਜਾ ਰਹੀ ਹੈ, ਇੱਕ ਵਾਰ ਬਸ ਮੇਰੀ ਗੱਲ ਸੁਣ ਲੈ। ਲੇਕਿਨ ਹਰਮਨ ਰੁਕਣ ਦਾ ਨਾਂ ਨਹੀਂ ਲੈ ਰਹੀ। ਹਰਮਨ ਨੂੰ ਨਹੀਂ ਸੁੱਝਦਾ ਵੀ ਇੱਥੇ ਮੈਨੂੰ ਕੀ ਕਰਨਾ ਚਾਹੀਦਾ ਹੈ ਕੀ ਨਹੀਂ। ਉਹ ਤੁਰੀ ਜਾਂਦੀ ਹੈ ਅਤੇ ਜਾ ਕੇ ਸਿੱਧਾ ਆਪਣੇ ਘਰ ਵਾਲੇ ਨੂੰ ਫੋਨ ਲਗਾ ਲੈਂਦੀ ਹੈ ਤੇ ਕਹਿੰਦੀ ਹੈ, ਰਵਿੰਦਰ, ਇਹ ਔਰਤ ਦੁਬਾਰਾ ਦਿਖੀ ਹੈ, ਜਲਦੀ ਤੋਂ ਜਲਦੀ ਇੱਥੇ ਆ ਜਾਵੋ ਅਤੇ ਪੁਲਿਸ ਨੂੰ ਬੁਲਾ ਲਿਓ। ਕੀ ਗੱਲ ਹੈ? ਇਹ ਔਰਤ ਸਾਡੇ ਘਰ ਦੇ ਬਾਹਰ ਖੜੀ ਹੋ ਕੇ ਬਾਰ-ਬਾਰ ਬੈਲ ਵਜਾ ਰਹੀ ਹੈ ਅਤੇ ਮੈਨੂੰ ਆਖਦੀ ਹੈ ਇੱਕ ਵਾਰ ਮੇਰੀ ਗੱਲ ਸੁਣ ਲੈ, ਕੀ ਪਤਾ ਮੈਨੂੰ ਕੀ ਸੁੰਘਾ ਦੇ, ਮੈਨੂੰ ਇਸ ਤੇ ਸ਼ੱਕ ਹੈ। ਦੋਸਤੋ, ਰਵਿੰਦਰ ਤੁਰੰਤ ਹੀ ਪੁਲਿਸ ਨੂੰ ਬੁਲਾ ਲੈਂਦਾ ਹੈ ਅਤੇ ਉਸ ਘਰ ਦੇ ਵਿੱਚ ਪੁਲਿਸ ਅਤੇ ਰਵਿੰਦਰ ਅਤੇ ਆਸ-ਪਾਸ ਦੇ ਕਈ ਲੋਕ ਸੁਸਾਇਟੀ ਵਾਲੇ ਆ ਜਾਂਦੇ ਹਨ। ਦੋਸਤੋ, ਸਭ ਲੋਕ ਔਰਤ ਤੋਂ ਪੁੱਛਗਿੱਛ ਕਰਦੇ ਹਨ। ਅੰਦਰ ਬੈਠੀ ਹਰਮਨ ਬਾਹਰ ਜਾਣ ਦੀ ਹਿੰਮਤ ਨਹੀਂ ਕਰ ਰਹੀ। ਉਸ ਨੂੰ ਹਿੰਮਤ ਨਹੀਂ ਹੋ ਰਹੀ ਵੀ ਬਾਹਰ ਜਾ ਕੇ ਦੇਖਾਂ ਤਾਂ ਸਹੀ ਵੀ ਉਹ ਔਰਤ ਕੌਣ ਸੀ ਅਤੇ ਪੁਲਿਸ ਵਾਲੇ ਉਸ ਬਾਰੇ ਕੀ ਪਤਾ ਕਰਦੇ ਹਨ। ਪੁੱਛਗਿੱਛ ਅੱਧੇ ਘੰਟੇ ਤੱਕ ਚੱਲਦੀ ਹੈ। ਅੱਧੇ ਘੰਟੇ ਬਾਅਦ ਸਾਰੇ ਆਪੋ ਆਪਣੇ ਘਰੇ, ਪੁਲਿਸ ਵੀ ਆਪਣੇ ਪੁਲਿਸ ਥਾਣੇ ਵਿੱਚ ਪਹੁੰਚ ਜਾਂਦੀ ਹੈ। ਇੰਨੇ ਦੇ ਵਿਚਕਾਰ ਦੁਬਾਰਾ ਬੈਲ ਵੱਜਦੀ ਹੈ। ਹਰਮਨ ਨੂੰ ਅੰਦਾਜ਼ਾ ਹੋ ਜਾਂਦਾ ਹੈ ਰਵਿੰਦਰ ਉਸ ਔਰਤ ਨੂੰ ਦਫਾ ਕਰਕੇ ਇੱਥੇ ਆ ਗਿਆ ਹੋਣਾ। ਦੋਸਤੋ, ਗੇਟ ਜਿਵੇਂ ਹੀ ਖੋਲ੍ਹਦੀ ਹੈ, ਉਸਦੇ ਇੱਕਦਮ ਹੋਸ਼ ਉੱਡ ਜਾਂਦੇ ਹਨ। ਉਹ ਹੈਰਾਨ ਰਹਿ ਜਾਂਦੀ ਹੈ, ਸਾਹਮਣੇ ਉਹੀ ਔਰਤ ਉਸਦੇ ਘਰ ਵਾਲੇ ਦੇ ਨਾਲ ਖੜੀ ਹੈ। ਦੋਸਤੋ, ਇੱਕਦਮ ਗੁੱਸੇ ਦੇ ਵਿੱਚ ਆ ਜਾਂਦੀ ਹੈ, ਤੂੰ ਇਸ ਬੁੱਢੀ ਨੂੰ ਫਿਰ ਲਿਆਇਆ, ਇੱਥੇ ਕੀ ਕਰਨ ਆਇਆ ਹੈ? ਮੈਂ ਇਸ ਤੋਂ ਤਾਂ ਛੁਟਕਾਰਾ ਪਾਉਂਦੀ ਸਾਂ, ਤੂੰ ਆਪ ਇੱਥੇ ਆ ਗਿਆ ਹੈ। ਤਾਂ ਰਵਿੰਦਰ ਕਹਿੰਦਾ ਹੈ, ਗੁੱਸਾ ਨਾ ਕਰੋ, ਮੇਰੀ ਗੱਲ ਸੁਣੋ, ਐਵੇਂ ਕਿਉਂ ਗੁੱਸਾ ਕਰਦੀ ਹੈ, ਇੱਕ ਵਾਰ ਮੇਰੀ ਗੱਲ ਸੁਣ ਲੈ। ਚਲੋ ਸਾਰੇ ਚੁੱਪਚਾਪ ਸੋਫਿਆਂ ਤੇ ਬੈਠ ਜਾਂਦੇ ਹਨ। ਉਹ ਬਜ਼ੁਰਗ ਔਰਤ ਜਿਹੜੀ ਹੈ ਗੇਟ ਤੋਂ ਬਾਹਰ ਹੀ ਖੜੀ ਰਹਿੰਦੀ ਹੈ। ਰਵਿੰਦਰ ਆਪਣੀ ਘਰਵਾਲੀ ਨੂੰ ਸਮਝਾਉਂਦਾ ਹੈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੋ ਤੂੰ ਸੋਚਦੀ ਸੈ। ਦਰਅਸਲ ਕਿ ਗਗਨਦੀਪ, ਜਿਸ ਤੋਂ ਮੈਂ ਪਹਿਲਾਂ ਇਹ ਘਰ ਲਿਆ ਸੀ, ਬੜਾ ਹੀ ਕਮੀਨਾ ਨਿਕਲਿਆ ਹੈ ਅਤੇ ਉਸਨੇ ਆਪਣੀ ਬਜ਼ੁਰਗ ਮਾਤਾ ਨੂੰ ਬਿਰਧ ਆਸ਼ਰਮ ਛੱਡ ਰੱਖਿਆ ਸੀ ਅਤੇ ਉਸੇ ਤੋਂ ਛੁਟਕਾਰਾ ਪਾਉਣ ਵਾਸਤੇ ਆਪ ਤਾਂ ਵਿਦੇਸ਼ ਚਲਾ ਗਿਆ ਹੈ ਅਤੇ ਇਹ ਘਰ ਮੈਨੂੰ ਦੇ ਗਿਆ ਹੈ ਅਤੇ ਉਸਨੇ ਮੈਨੂੰ ਦੱਸਿਆ ਤੱਕ ਨਹੀਂ ਸੀ ਵੀ ਮੇਰੇ ਕੋਈ ਮਾਤਾ ਪਿਤਾ ਵੀ ਹਨ ਜੋ ਕਿ ਇਸ ਦੁਨੀਆ ਦੇ ਵਿੱਚ ਹਨ। ਕਿੰਨਾ ਕਮੀਨਾ ਹੈ ਜੋ ਆਪਣੀ ਹੀ ਮਾਤਾ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਗਿਆ ਸੀ ਅਤੇ ਵਿਚਾਰੀ ਹੁਣ ਇੱਥੇ ਬਿਰਧ ਆਸ਼ਰਮ ਤੋਂ ਆਈ ਹੈ। ਇਸ ਦੇ ਘਰ ਵਾਲੇ ਦੀ, ਯਾਨੀ ਕਿ ਸਚਿਨ ਦੇ ਪਾਪਾ ਦੀ ਅੱਜ ਡੈਥ ਐਨੀਵਰਸਰੀ ਹੈ, ਉਹਨਾਂ ਦੀ ਬਰਸੀ ਹੈ ਅਤੇ ਅੱਜ ਇਹ ਵਿਚਾਰੀ ਇੱਥੇ ਪੂਜਾ ਪਾਠ ਕਰਨਾ ਚਾਹੁੰਦੀ ਹੈ ਅਤੇ ਇਹ ਸੋਚਦੀ ਹੈ ਵੀ ਉਸ ਕਮਰੇ ਦੇ ਵਿੱਚ ਜਿੱਥੇ ਕਦੇ ਉਹ ਬਜ਼ੁਰਗ ਰਹਿੰਦਾ ਸੀ, ਉੱਥੇ ਕੁਝ ਸੁਖਮਨੀ ਸਾਹਿਬ ਦਾ ਪਾਠ ਕਰ ਲੇਗੀ ਤਾਂ ਸ਼ਾਇਦ ਉਹਨਾਂ ਦੇ ਆਤਮਾ ਨੂੰ ਥੋੜ੍ਹੀ ਸ਼ਾਂਤੀ ਮਿਲ ਜਾਵੇਗੀ, ਇਸ ਦੇ ਮਨ ਨੂੰ ਵੀ ਸਕੂਨ ਮਿਲ ਜਾਵੇਗਾ। ਹਰਮਨ ਆਖਦੀ ਹੈ ਵੀ ਸੁਖਮਨੀ ਸਾਹਿਬ ਦਾ ਪਾਠ ਤੱਕ ਤਾਂ ਠੀਕ ਹੈ, ਲੇਕਿਨ ਸਾਡੇ ਘਰ ਦੇ ਵਿੱਚ ਕਿਉਂ? ਸਾਡੇ ਘਰ ਦੇ ਵਿੱਚ ਕੀ ਚਾਹੀਦਾ ਹੈ ਇਹਨੂੰ? ਹੁਣ ਤਾਂ ਇਹ ਇਸ ਦੇ ਬਜ਼ੁਰਗ ਦਾ ਕਮਰਾ ਨਹੀਂ ਹੈ, ਇਹ ਸਾਡਾ ਘਰ ਹੈ। ਇਹ ਇੱਥੇ ਸਾਡੇ ਘਰ ਨੂੰ ਕਬਜ਼ਾਉਣ ਆਈ ਹੈ ਨਾ? ਮੈਨੂੰ ਸੱਚ ਸੱਚ ਦੱਸ ਕੀ ਗੱਲ ਹੈ? ਤੂੰ ਪੂਰੇ ਪੈਸੇ ਦਿੱਤੇ ਸੀ ਨਾ ਕਿ ਇਸ ਬਜ਼ੁਰਗ ਔਰਤ ਨੂੰ ਪਾਲਣ ਦਾ ਤੂੰ ਠੇਕਾ ਤਾਂ ਨਹੀਂ ਲੈ ਲਿਆ? ਤਾਂ ਅੱਗੋਂ ਰਵਿੰਦਰ ਹੱਸ ਕੇ ਬੋਲ ਪੈਂਦਾ ਹੈ, ਨਹੀਂ ਭਗਵਾਨੇ, ਮੈਂ ਕਿਉਂ ਠੇਕਾ ਲਵਾਂਗਾ? ਇੱਥੇ ਕੋਈ ਧਰਮਸ਼ਾਲਾ ਥੋੜ੍ਹੀ ਖੋਲ੍ਹ ਰੱਖੀ ਹੈ। ਇਹ ਤਾਂ ਵਿਚਾਰੀ ਬਜ਼ੁਰਗ ਔਰਤ ਹੈ, ਇੱਥੇ ਆ ਕੇ ਆਪਣੇ ਘਰ ਵਾਲੇ ਨੂੰ ਯਾਦ ਕਰਨਾ ਚਾਹੁੰਦੀ ਹੈ। ਤੂੰ ਭਾਵੇਂ ਮੰਨ ਨਾ ਮੰਨ, ਲੇਕਿਨ ਇਸ ਦੀ ਸ਼ਰਧਾ ਹੈ। ਨਾਲੇ ਆਪਣੇ ਘਰ ਦੇ ਵਿੱਚ ਵੀ ਪਾਠ ਪੂਜਾ ਹੋ ਜਾਵੇਗੀ, ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੋ ਜਾਵੇਗਾ, ਆਪਾਂ ਵੀ ਕੋਲ ਬਹਿ ਕੇ ਸੁਣ ਲਾਂਗੇ। ਕਿੰਨੇ ਦਿਨ ਹੋ ਗਏ ਆਪਣੇ ਘਰ ਦੇ ਵਿੱਚ ਕੋਈ ਵੀ ਧਾਰਮਿਕ ਕੰਮ ਨਹੀਂ ਹੋਇਆ, ਆਪਾਂ ਤਾਂ ਆਪਣੇ ਕੰਮਾਂ ਦੇ ਵਿੱਚ ਰੁੱਝੇ ਰਹਿੰਦੇ ਹਾਂ। ਤੂੰ ਟੀਵੀ ਦੇ ਵਿੱਚ ਸਾਰਾ ਦਿਨ ਗਾਣੇ ਸੁਣਦੀ ਹੈ, ਐਵੇਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਗਾਇਬ ਹੋ ਜਾਣਗੀਆਂ। ਰੱਬ ਵੀ ਆਪਣੇ ਘਰ ਤੋਂ ਅਸ਼ੀਰਵਾਦ ਚੁੱਕ ਲੇਗਾ। ਜਿਸ ਘਰ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਉਸ ਘਰ ਦਾ ਹਾਲ ਬਾਅਦ ਦੇ ਵਿੱਚ ਮਾੜਾ ਨਿਕਲਦਾ ਹੈ। ਇੰਨੀ ਗੱਲ ਸੁਣ ਕੇ ਹਰਮਨ ਰਾਜੀ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਬਜ਼ੁਰਗ ਔਰਤ ਨੂੰ ਇੱਥੇ ਪਾਠ ਕਰਨ ਦੋ, ਕੋਈ ਗੱਲ ਨਹੀਂ, ਪਾਠ ਹੀ ਹੈ, ਫਿਰ ਕੀ ਹੋਇਆ, ਪਾਠ ਕਰਕੇ ਇੱਥੋਂ ਚਲੀ ਜਾਵੇਗੀ। ਦੋਸਤੋ, ਬਜ਼ੁਰਗ ਔਰਤ ਗੁਟਕਾ ਸਾਹਿਬ ਲੈਂਦੀ ਹੈ ਅਤੇ ਉਸ ਬੈੱਡ ਤੇ ਬੈਠ ਜਾਂਦੀ ਹੈ ਜੋ ਕਿ ਉਸ ਕਮਰੇ ਦੇ ਵਿੱਚ ਪਿਆ ਸੀ ਜਿੱਥੇ ਕਦੇ ਉਹ ਬਜ਼ੁਰਗ ਰਿਹਾ ਕਰਦਾ ਸੀ। ਦੋਸਤੋ, ਉੱਥੇ ਬੈਠ ਕੇ ਸਾਰਾ ਪਾਠ ਕਰਦੀ ਹੈ ਅਤੇ ਬਿਨਾਂ ਵਿਚਾਲੋਂ ਉੱਠੇ ਸਾਰਾ ਪਾਠ ਖਤਮ ਕਰ ਦਿੰਦੀ ਹੈ। ਇਧਰੋਂ ਰਵਿੰਦਰ ਵੀ ਕੋਲ ਬਹਿ ਕੇ ਸੁਣਦਾ ਹੈ, ਉਸਦੇ ਮਨ ਨੂੰ ਵੀ ਸਕੂਨ ਮਿਲਦਾ ਹੈ। ਜਿਵੇਂ ਹੀ ਪਾਠ ਪੂਰਾ ਹੋ ਜਾਂਦਾ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲ ਕੇ ਉੱਠ ਜਾਂਦੀ ਹੈ। ਦੋਸਤੋ, ਉੱਠ ਕੇ ਗੁਟਕਾ ਸਾਹਿਬ ਨੂੰ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਅਤੇ ਬਾਹਰ ਜਾਣ ਲੱਗਦੀ ਹੈ। ਇੰਨੇ ਦੇ ਵਿਚਕਾਰ ਰਵਿੰਦਰ ਬੋਲ ਪੈਂਦਾ ਹੈ, ਕਿੱਧਰ ਜਾਂਦੇ ਹੋ? ਇੱਥੇ ਬੈਠ ਜਾਵੋ, ਕੋਈ ਗੱਲ ਨਹੀਂ, ਚਾਹ ਪੀ ਕੇ ਜਾਇਓ। ਇੰਨਾ ਸੋਹਣਾ ਤੁਸੀਂ ਪਾਠ ਸੁਣਾਇਆ ਹੈ, ਮੇਰੇ ਮਨ ਨੂੰ ਵੀ ਸ਼ਾਂਤੀ ਮਿਲੀ ਹੈ। ਇੰਨੀ ਛੇਤੀ ਨਾ ਜਾਵੋ, ਤੁਸੀਂ ਐ ਨਾ ਕਰੋ, ਇੱਕ ਵਾਰ ਚਾਹ ਜ਼ਰੂਰ ਪੀਂਦੇ ਜਾਓ। ਦੋਸਤੋ, ਇੰਨੇ ਦੇ ਵਿਚਕਾਰ ਹਰਮਨ ਵੀ ਬੋਲ ਪੈਂਦੀ ਹੈ, ਮੈਂ ਚਾਹ ਧਰ ਰੱਖੀ ਹੈ, ਕੋਈ ਗੱਲ ਨਹੀਂ, ਤੁਸੀਂ ਬੈਠੋ ਤਾਂ ਸਹੀ, ਚਾਹ ਬਣਾ ਕੇ ਲਿਆਉਂਦੀ ਹਾਂ। ਹਰਮਨ ਰਸੋਈ ਦੇ ਵਿੱਚ ਚਲੀ ਜਾਂਦੀ ਹੈ। ਬਜ਼ੁਰਗ ਔਰਤ ਉਸ ਸੋਫੇ ਤੇ ਬੈਠ ਕੇ ਘਰ ਦੇ ਕੱਲੇ-ਕੱਲੇ ਹਿੱਸੇ ਨੂੰ ਪੂਰੀ ਗੌਰ ਨਾਲ ਦੇਖ ਰਹੀ ਹੈ। ਉਹ ਚਾਹੁੰਦੀ ਹੈ ਸਾਰਾ ਘਰ ਆਪਣੀਆਂ ਅੱਖਾਂ ਦੇ ਵਿੱਚ ਸਮਾ ਲਵਾਂ। ਉਸ ਦਾ ਦਿਲ ਬਿਲਕੁਲ ਵੀ ਨਹੀਂ ਕਰ ਰਿਹਾ ਸੀ ਆਪਣੇ ਉਹ ਘਰ ਨੂੰ ਛੱਡਣ ਨੂੰ ਜਿੱਥੇ ਕਦੇ ਉਸਨੇ ਆਪਣੀ ਸਾਰੀ ਜ਼ਿੰਦਗੀ ਗੁਜ਼ਾਰ ਲਈ। ਇੱਕਦਮ ਬੋਲ ਪੈਂਦੀ ਹੈ, ਬੇਟਾ ਤੈਨੂੰ ਪਤਾ ਹੈ ਮੈਂ ਐਸੇ ਘਰ ਦੇ ਵਿੱਚ ਵਿਆਹ ਕੇ ਆਈ ਸੀ, ਉਦੋਂ ਇਹ ਫਲੈਟ ਨਵੇਂ-ਨਵੇਂ ਬਣੇ ਸੀ, ਹੁਣ ਤਾਂ ਇਹ ਬਹੁਤ ਪੁਰਾਣੇ ਹੋ ਗਏ ਹਨ, ਲੇਕਿਨ ਉਸ ਵੇਲੇ ਇਹਨਾਂ ਦੀ ਬਹੁਤ ਚੜ੍ਹਾਈ ਸੀ, ਬਹੁਤ ਮਹਿੰਗੇ ਮਿਲਦੇ ਸਨ। ਸ਼ਾਇਦ ਆਸ-ਪਾਸ ਇਹ ਪਹਿਲੇ ਫਲੈਟ ਸਨ ਜੋ ਕਿ ਬਣੇ ਸਨ। ਅੱਜ ਇਸ ਦੇ ਉੱਪਰ ਵੀ ਕਈ ਮੰਜ਼ਿਲਾਂ ਬਣ ਗਏ ਹਨ, ਉਦੋਂ ਇਹ ਨਹੀਂ ਸੀ ਹੁੰਦੇ। ਅਤੇ ਹੌਲੀ-ਹੌਲੀ ਕਰਕੇ ਚਲੋ ਜਿਵੇਂ-ਜਿਵੇਂ ਸਮਾਂ ਬੀਤਿਆ ਹੈ, ਇਸ ਸਾਰੇ ਇਲਾਕੇ ਦੇ ਵਿੱਚ ਫਲੈਟ ਹੀ ਫਲੈਟ ਹੋ ਗਏ ਹਨ। ਉਦੋਂ ਇੱਥੇ ਕੁਝ ਵੀ ਨਹੀਂ ਸੀ ਹੁੰਦਾ, ਆਸ-ਪਾਸ ਬਸ ਨਾਰਮਲ ਕੋਠੀਆਂ ਤੇ ਘਰ ਹੁੰਦੇ ਸਨ, ਲੇਕਿਨ ਫਿਰ ਵੀ ਚੰਡੀਗੜ੍ਹ ਦੀ ਚੜ੍ਹਾਈ ਉਦੋਂ ਵੀ ਬਹੁਤ ਸੀ। ਸਾਰੇ ਮੈਨੂੰ ਚੰਡੀਗੜ੍ਹ ਵਾਲੀ ਕਹਿ ਕੇ ਬੁਲਾਉਂਦੇ ਸਨ। ਸਭ ਰਿਸ਼ਤੇਦਾਰ ਮੇਰਾ ਸਨਮਾਨ ਕਰਦੇ ਸਨ। ਮੈਨੂੰ ਲੱਗਦਾ ਸੀ ਸ਼ਾਇਦ ਮੇਰੀ ਅਰਥੀ ਇਸ ਘਰ ਦੇ ਵਿੱਚੋਂ ਉੱਠੇਗੀ, ਲੇਕਿਨ ਇੰਨਾ ਕਹਿੰਦੇ ਹੀ ਵਿਚਾਰੀ ਬਜ਼ੁਰਗ ਮਾਤਾ ਦੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹਨ। ਦੋਸਤੋ, ਰਵਿੰਦਰ ਉਹਨਾਂ ਦੇ ਦਰਦ ਨੂੰ ਸਮਝਦਾ ਸੀ ਅਤੇ ਆਪਣੇ ਕੋਲ ਰੱਖਿਆ ਰੁਮਾਲ ਬਜ਼ੁਰਗ ਮਾਤਾ ਨੂੰ ਦਿੰਦਾ ਹੈ। ਬਜ਼ੁਰਗ ਮਾਤਾ ਮਨਾ ਕਰ ਦਿੰਦੀ ਹੈ ਅਤੇ ਆਪਣੀ ਸੂਤੀ ਚੁੰਨੀ ਦੇ ਨਾਲ ਆਪਣੀਆਂ ਅੱਖਾਂ ਦੇ ਉਹ ਹੰਝੂ ਪੂੰਝਣ ਲੱਗ ਜਾਂਦੀ ਹੈ। ਦੋਸਤੋ, ਰਵਿੰਦਰ ਵੀ ਭਾਵੁਕ ਹੋ ਚੁੱਕਿਆ ਸੀ। ਇੱਕਦਮ ਰਵਿੰਦਰ ਰਸੋਈ ਦੇ ਵਿੱਚ ਚਲਾ ਜਾਂਦਾ ਹੈ ਅਤੇ ਜਾ ਕੇ ਹਰਮਨ ਨੂੰ ਆਖਦਾ ਹੈ ਕਿ ਭਗਵਾਨੇ, ਇੱਕ ਆਈਡੀਆ ਆਇਆ ਹੈ ਦਿਮਾਗ ਦੇ ਵਿੱਚ। ਹਰਮਨ ਸਮਝ ਚੁੱਕੀ ਸੀ ਰਵਿੰਦਰ ਕੀ ਕਹਿਣਾ ਚਾਹੁੰਦਾ ਹੈ, ਲੇਕਿਨ ਪਹਿਲਾਂ ਹੀ ਬੋਲ ਪੈਂਦੀ ਹੈ, ਨਹੀਂ, ਸੋਚਿਓ ਵੀ ਨਾ, ਆਪਣਾ ਘਰ ਧਰਮਸ਼ਾਲਾ ਥੋੜ੍ਹੀ ਹੈ। ਲੇਕਿਨ ਅੱਗੋਂ ਰਵਿੰਦਰ ਕਹਿੰਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਮੈਂ ਨਹੀਂ ਚਾਹੁੰਦਾ ਕਿ ਇੱਥੇ ਹਰ ਕੋਈ ਆ ਕੇ ਰਹੇ, ਇਹ ਆਪਣਾ ਘਰ ਹੈ, ਆਪਾਂ ਆਪ ਇੱਥੇ ਰਾਜਿਆਂ ਵਾਂਗ ਰਹਾਂਗੇ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਲੇਕਿਨ ਇੱਕ ਵਾਰ ਮੇਰੀ ਗੱਲ ਤਾਂ ਸੁਣ ਲੈ। ਹਰਮਨ ਬੋਲਦੀ ਹੈ, ਜੀ ਕਹੋ, ਕੋਈ ਗੱਲ ਨਹੀਂ, ਸੁਣ ਲੈਂਦੇ ਹਾਂ। ਅੱਗੋਂ ਰਵਿੰਦਰ ਬੋਲਦਾ ਹੈ, ਦੇਖ, ਬਜ਼ੁਰਗ ਮਾਤਾ ਦੇ ਇੱਥੇ ਰਹਿਣ ਨਾਲ ਆਪਣੀਆਂ ਕਈ ਸਮੱਸਿਆਵਾਂ ਹੱਲ ਹੋ ਜਾਣਗੀਆਂ। ਆਪਣੇ ਘਰ ਦੇ ਵਿੱਚ ਕੰਮ ਕਾਰਾਂ ਵਾਸਤੇ ਨੌਕਰਾਣੀ ਤਾਂ ਹੈਗੀ ਹੈ, ਲੇਕਿਨ ਦਿੱਕਤ ਤਾਂ ਆਹੀ ਹੈ ਵੀ ਉਸ ਤੇ ਭਰੋਸਾ ਨਹੀਂ ਹੁੰਦਾ। ਜੇਕਰ ਆਪਣੇ ਘਰ ਦੇ ਵਿੱਚ ਇੱਕ ਬਜ਼ੁਰਗ ਔਰਤ ਰਹੇਗੀ, ਨਾਲ ਤਾਂ ਉਹ ਬੱਚਿਆਂ ਨੂੰ ਸੰਭਾਲ ਲੇਗੀ, ਬੱਚਿਆਂ ਦਾ ਧਿਆਨ ਰੱਖੇਗੀ, ਨਾਲ ਵਿਚਾਰੀ ਉਸ ਦਾ ਵੀ ਜੀਅ ਲੱਗ ਜਾਵੇਗਾ, ਨਾਲ ਉਸ ਦੀ ਇਸ ਘਰ ਦੇ ਵਿੱਚ ਰਹਿਣ ਦੀ ਖਵਾਹਿਸ਼ ਵੀ ਪੂਰੀ ਹੋ ਜਾਵੇਗੀ। ਉਸ ਦਾ ਵੀ ਜੀਅ ਕਰਦਾ ਹੈ ਵੀ ਮੈਂ ਆਪਣੇ ਉਸ ਘਰ ਦੇ ਵਿੱਚ ਰਹਾਂ ਜਿੱਥੇ ਅੱਧੇ ਤੋਂ ਜ਼ਿਆਦਾ ਜ਼ਿੰਦਗੀ ਗੁਜ਼ਾਰ ਦਿੱਤੀ ਹੈ। ਹਰਮਨ ਬੋਲਦੀ ਹੈ, ਲੇਕਿਨ ਇਹ ਇੱਥੇ ਰਹੇਗੀ ਤਾਂ ਇਹ ਤਾਂ ਨਹੀਂ ਹੋਵੇਗਾ ਵੀ ਥੋੜ੍ਹੇ ਸਮੇਂ ਬਾਅਦ ਇਹ ਇਸ ਘਰ ਦੀ ਮਾਲਕਣ ਬਣ ਕੇ ਬੈਠ ਜਾਵੇ, ਸਾਡੇ ਤੇ ਹੁਕਮ ਚਲਾਵੇ। ਇਸ ਨੂੰ ਬਿਰਧ ਆਸ਼ਰਮ ਭੇਜਿਆ ਸੀ, ਕੀ ਪਤਾ ਇਸ ਦੇ ਵਿੱਚ ਜ਼ਿਆਦਾ ਗਲਤੀ ਇਸ ਦੀ ਹੋਵੇ ਅਤੇ ਇਸ ਦੇ ਹੀ ਲੱਛਣ ਮਾੜੇ ਹੋਣ ਅਤੇ ਇਹ ਆਪਣੇ ਘਰ ਵਾਲਿਆਂ ਨੂੰ ਤੰਗ ਕਰਦੀ ਹੋਵੇ, ਸੁਭਾਅ ਮਾੜਾ ਹੋਵੇ। ਇੰਨੀ ਗੱਲ ਸੁਣ ਕੇ ਰਵਿੰਦਰ ਹੱਸ ਪੈਂਦਾ ਹੈ ਤੇ ਕਹਿੰਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ ਹਰਮਨ, ਤੂੰ ਜ਼ਿਆਦਾ ਚਿੰਤਾ ਕਰਦੀ ਹੈ। ਜੇਕਰ ਇਹੋ ਜਿਹੀ ਗੱਲ ਹੋਈ ਤਾਂ ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਪਿਆਰ ਨਾਲ ਆਖ ਦਾਂਗੇ, ਇਹ ਇੱਥੋਂ ਚਲੇ ਜਾਣਗੇ। ਇਹ ਘਰ ਆਪਣੇ ਨਾਮ ਹੈ, ਨਾ ਕਿ ਇਹਨਾਂ ਦੇ, ਤੂੰ ਚਿੰਤਾ ਨਾ ਕਰ, ਇਹ ਇੱਥੇ ਰਹਿ ਲੈਣਗੇ, ਮੈਨੂੰ ਪੂਰਾ ਭਰੋਸਾ ਹੈ ਅਤੇ ਚੰਗੀ ਤਰ੍ਹਾਂ ਰਹਿਣਗੇ। ਇਸ ਦੇ ਨਾਲ ਆਪਣੇ ਕੰਮ ਸੌਖੇ ਹੋਣਗੇ, ਨਾ ਕਿ ਔਖੇ, ਤੂੰ ਬਸ ਫਿਕਰ ਨਾ ਕਰ। ਹੁਣ ਹਰਮਨ ਚਲੋ ਆਪਣੇ ਘਰ ਵਾਲੇ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ, ਲੇਕਿਨ ਮਨ ਹੀ ਮਨ ਸੋਚਦੀ ਹੈ ਵੀ ਜੇਕਰ ਬੁੱਢੀ ਨੇ ਖਰਾਬੀ ਕਰੀ ਤਾਂ ਇਸ ਨੂੰ ਉਦੋਂ ਹੀ ਘਰੇ ਭੇਜ ਦਾਂਗੇ ਅਤੇ ਇੱਥੋਂ ਟਪਾ ਦਾਂਗੇ ਅਤੇ ਮੈਂ ਇੱਥੇ ਦੁਬਾਰਾ ਰਾਣੀਆਂ ਵਾਂਗ ਰਹਾਂਗੀ। ਬਾਕੀ ਇਸ ਤੋਂ ਆਪਾਂ ਕੋਈ ਕੰਮ ਤਾਂ ਕਰਾਉਣਾ ਨਹੀਂ, ਚਲੋ ਇਸ ਦੀ ਵੀ ਸੇਵਾ ਹੋ ਜਾਵੇਗੀ ਅਤੇ ਇਸ ਨੂੰ ਕਿਹੜਾ ਤਨਖਾਹ ਦੇਣੀ ਹੈ, ਚੰਗੇ ਕੱਪੜੇ, ਚੰਗੇ ਲੀੜੇ ਅਤੇ ਵਧੀਆ ਖਾਣਾ ਦੇਣਾ ਹੈ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਮੈਂ ਕਰ ਹੀ ਲਾਂਗੀ। ਨਾਲੇ ਚਲੋ ਘਰ ਦੇ ਵਿੱਚ ਪੂਜਾ ਪਾਠ ਹੋ ਜਾਇਆ ਕਰੇਗੀ, ਘਰ ਦੇ ਵਿੱਚ ਵੀ ਵਧੀਆ ਮਾਹੌਲ ਬਣ ਜਾਏਗਾ, ਬੱਚਿਆਂ ਤੇ ਵੀ ਚੰਗਾ ਅਸਰ ਪਵੇਗਾ। ਇੰਨੀ ਗੱਲ ਸੋਚ ਕੇ ਚਲੋ ਦੋਵੇਂ ਜੀਅ ਬਾਹਰ ਆ ਜਾਂਦੇ ਹਨ ਅਤੇ ਮਾਤਾ ਨੂੰ ਸਾਰੀ ਗੱਲ ਆਖਦੇ ਹਨ। ਮਾਤਾ ਸੁਣ ਕੇ ਹੈਰਾਨ ਰਹਿ ਜਾਂਦੀ ਹੈ। ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ ਵੀ ਰਵਿੰਦਰ ਕੀ ਆਖ ਰਿਹਾ ਹੈ, ਇਹ ਤਾਂ ਮੈਨੂੰ ਇੱਥੇ ਰਹਿਣ ਲਈ ਕਹਿ ਰਿਹਾ ਹੈ, ਲੇਕਿਨ ਉਸ ਨੂੰ ਉਮਰ ਦਾ ਤਜਰਬਾ ਸੀ, ਸਮਝ ਰਹੀ ਸੀ ਗੱਲ ਨੂੰ ਵੀ ਇੱਥੇ ਕਿਉਂ ਆਖ ਰਹੇ ਹਨ ਅਤੇ ਇਹਨਾਂ ਦੇ ਇਹ ਕਹਿਣ ਪਿੱਛੇ ਕੀ ਲਾਲਚ ਹੈ ਇਹਨਾਂ ਦਾ। ਲੇਕਿਨ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ। ਪਹਿਲਾਂ ਤਾਂ ਨਾ ਕਰ ਦਿੰਦੀ ਹੈ ਕਿ ਮੈਂ ਇੱਥੇ ਰਹਿ ਕੇ ਕੀ ਕਰਾਂਗੀ, ਮੇਰਾ ਤਾਂ ਬਿਰਧ ਆਸ਼ਰਮ ਦੇ ਵਿੱਚ ਰਹਿਣਾ ਠੀਕ ਹੈ, ਹੁਣ ਮੇਰਾ ਉੱਥੇ ਜੀ ਲੱਗ ਗਿਆ ਹੈ, ਉੱਥੇ ਮੇਰੀਆਂ ਸਹੇਲੀਆਂ ਹਨ ਜੋ ਕਿ ਮੇਰਾ ਜੀ ਲਾਈ ਰੱਖਦੀਆਂ ਹਨ, ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਆਪਣਾ ਜੀ ਸੁਖੀ ਰੱਖਦੀ ਹਾਂ। ਅੱਗੋਂ ਹਰਮਨ ਬੋਲ ਪੈਂਦੀ ਹੈ, ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਇੱਥੇ ਰਹੋਗੇ, ਤੁਹਾਡਾ ਇੱਥੇ ਵੀ ਜੀ ਲੱਗ ਜਾਵੇਗਾ, ਅਸੀਂ ਵੀ ਤੁਹਾਡੀਆਂ ਸਹੇਲੀਆਂ ਬਣ ਕੇ ਰਹਾਂਗੀਆਂ, ਕੋਈ ਗੱਲ ਨਹੀਂ, ਤੁਸੀਂ ਇੱਥੇ ਰਹੋ, ਪਿਆਰ ਨਾਲ ਰਹੋ, ਤੁਹਾਡਾ ਘਰ ਹੈ, ਅਸੀਂ ਤੁਹਾਡੀ ਬਹੂ ਬੇਟਿਆਂ ਵਾਂਗ ਸੇਵਾ ਕਰਾਂਗੀਆਂ, ਕੋਈ ਗੱਲ ਨਹੀਂ, ਤੁਸੀਂ ਆਪਣਾ ਘਰ ਸਮਝੋ। ਦੋਸਤੋ, ਹੁਣ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ ਅਤੇ ਹਾਂ ਕਰ ਦਿੰਦੀ ਹੈ। ਉਸ ਨੂੰ ਪਤਾ ਸੀ ਵੀ ਇਹ ਜ਼ਰੂਰ ਸਵਾਰਥ ਭਾਲਦੇ ਹਨ, ਕਿਉਂਕਿ ਅੱਜ ਕੱਲ੍ਹ ਬਿਨਾਂ ਸਵਾਰਥ ਤੋਂ ਤਾਂ ਮੈਨੂੰ ਮੇਰੇ ਸਗੇ ਮੁੰਡੇ ਨੇ ਘਰੋਂ ਬਾਹਰ ਕੱਢ ਦਿੱਤਾ ਅਤੇ ਆਪ ਬਾਹਰ ਚਲਾ ਗਿਆ, ਮੈਨੂੰ ਬਿਰਧ ਆਸ਼ਰਮ ਛੱਡ ਗਿਆ। ਇਹ ਤਾਂ ਫਿਰ ਵੀ ਬੇਗਾਨੇ ਹਨ, ਬਿਨਾਂ ਸਵਾਰਥ ਤੋਂ ਅੱਜ ਕੱਲ੍ਹ ਕੁਝ ਵੀ ਕੰਮ ਨਹੀਂ ਹੁੰਦਾ। ਲੇਕਿਨ ਫਿਰ ਵੀ ਵਿਚਾਰੀ ਘਰ ਦੇ ਮੋਹ ਦੇ ਵਿੱਚ ਉਹ ਹਾਂ ਕਹਿ ਬੈਠਦੀ ਹੈ ਅਤੇ ਹੁਣ ਘਰ ਦੇ ਵਿੱਚ ਰਹਿ ਰਹੀ ਸੀ। ਕੁਝ ਦਿਨ ਤੱਕ ਤਾਂ ਜੋ ਬੱਚੇ ਹਨ ਉਹ ਉਸ ਨੂੰ ਅਪਣਾਉਂਦੇ ਨਹੀਂ ਹਨ, ਕਿਉਂਕਿ ਘਰ ਦੇ ਵਿੱਚ ਇੱਕ ਅਣਜਾਣ ਔਰਤ ਰਹਿ ਰਹੀ ਸੀ ਜੋ ਕਿ ਬੱਚਿਆਂ ਨੂੰ ਭਾਉਂਦੀ ਨਹੀਂ ਹੈ। ਉਹ ਉਸ ਨੂੰ ਦਾਦੀ ਮਾਤਾ ਨਹੀਂ ਕਹਿੰਦੇ ਅਤੇ ਆਂਟੀ ਆਂਟੀ ਕਹਿ ਕੇ ਬੁਲਾਉਂਦੇ ਹਨ। ਦੋਸਤੋ, ਇੰਨੇ ਦੇ ਵਿੱਚ ਕੁਝ ਦਿਨ ਬੀਤ ਜਾਂਦੇ ਹਨ ਅਤੇ ਬਜ਼ੁਰਗ ਔਰਤ ਉਸ ਘਰ ਨੂੰ ਜਾਦੂ ਦੀ ਤਰ੍ਹਾਂ ਸਵਾਰ ਦਿੰਦੀ ਹੈ। ਸਾਰਾ ਘਰ ਪਹਿਲਾਂ ਨਾਲੋਂ ਕਿਤੇ ਸੋਹਣਾ ਹੋ ਚੁੱਕਿਆ ਸੀ। ਸਭ ਚੀਜ਼ਾਂ ਪਹਿਲਾਂ ਤੋਂ ਵੀ ਕਿਤੇ ਵੱਧ ਵਧੀਆ ਲੱਗ ਰਹੀਆਂ ਸਨ ਆਪੋ ਆਪਣੀ ਜਗ੍ਹਾ ਦੇ ਵਿੱਚ, ਅਤੇ ਘਰ ਦੇ ਵਿੱਚ ਵੀ ਸਾਰੀ ਚੀਜ਼ਾਂ ਸੰਭਾਲ ਰਹੀ ਸੀ। ਕੰਮ ਵਾਲੀ ਜਿਹੜੀ ਨੌਕਰਾਨੀ ਹੈ ਉਸ ਦਾ ਵੀ ਧਿਆਨ ਰੱਖ ਰਹੀ ਹੈ ਅਤੇ ਵਧੀਆ ਕੰਮ ਕਰਵਾਉਂਦੀ ਹੈ। ਹੁਣ ਇੱਧਰ ਹਰਮਨ ਵਿਹਲੀ ਹੋ ਗਈ ਹੈ, ਬਸ ਹੁਣ ਸਿਰਫ ਉਹਨੂੰ ਬੱਚਿਆਂ ਦੀ ਟੈਨਸ਼ਨ ਹੈ, ਕਿਉਂਕਿ ਬੱਚੇ ਦਾਦੀ ਨਾਲ ਘੁਲ ਮਿਲ ਨਹੀਂ ਰਹੇ ਹਨ, ਉਹ ਨਹੀਂ ਜਾਣਦੇ ਹਨ, ਕਿਉਂਕਿ ਬੱਚੇ ਬਚਨ ਕੌਰ ਦਾਦੀ ਨਾਲ ਘੁਲ ਮਿਲ ਨਹੀਂ ਰਹੇ ਹਨ। ਉਹ ਨਹੀਂ ਸਮਝਦੇ ਹਨ ਵੀ ਬਚਨ ਕੌਰ ਸਾਡੀ ਦਾਦੀ ਹੈ। ਉਹ ਸਮਝਣ ਵੀ ਕਿਵੇਂ, ਕਿਉਂਕਿ ਨਾ ਤਾਂ ਬਚਨ ਕੌਰ ਨੇ ਉਹਨਾਂ ਨੂੰ ਪਾਲਿਆ ਅਤੇ ਨਾ ਹੀ ਜਨਮ ਤੋਂ ਜਾਣਦੇ ਹਨ। ਉਹ ਤਾਂ ਬਸ ਇੱਕ ਦੋ ਹਫ਼ਤੇ ਪਹਿਲਾਂ ਆਈ ਇੱਕ ਅਣਜਾਣ ਬੁੱਢੀ ਔਰਤ ਹੈ। ਦੋਸਤੋ, ਐਸੇ ਤਰ੍ਹਾਂ ਦਿਨ ਬੀਤਦੇ ਜਾਂਦੇ ਹਨ। ਇੱਧਰ ਹਰਮਨ ਨੂੰ ਵੀ ਪੂਰਾ ਭਰੋਸਾ ਹੋ ਚੁੱਕਿਆ ਹੈ ਵੀ ਬਚਨ ਕੌਰ ਦੇ ਮਨ ਦੇ ਵਿੱਚ ਕੋਈ ਵੀ ਪਾਪ ਨਹੀਂ ਹੈ ਅਤੇ ਉਸ ਬੁੱਢੀ ਔਰਤ ਨੂੰ ਆਪਣੀ ਮਾਂ ਸਮਝ ਕੇ ਪਿਆਰ ਦਿੰਦੀ ਹੈ ਅਤੇ ਅਸ਼ੀਰਵਾਦ ਸਵੇਰੇ ਸ਼ਾਮ ਲੈਂਦੀ ਰਹਿੰਦੀ ਹੈ। ਇੱਧਰ ਬਚਨ ਕੌਰ ਵੀ ਸਵੇਰੇ ਸ਼ਾਮ ਗੁਰੂ ਦੀ ਬਾਣੀ ਦਾ ਜਾਪ ਕਰਦੀ ਹੈ ਅਤੇ ਸਾਰੇ ਘਰ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਦਿਨ ਅਚਾਨਕ ਬੱਚੇ ਘਰ ਆਉਂਦੇ ਹਨ ਅਤੇ ਆਪਣੀ ਮਾਤਾ ਦੇ ਅੱਗੇ ਉਦਾਸ ਹੋ ਜਾਂਦੇ ਹਨ। ਹਰਮਨ ਪੁੱਛਦੀ ਹੈ, ਕੀ ਗੱਲ ਹੈ, ਕਿਉਂ ਉਦਾਸ ਹੋ? ਤਾਂ ਬੱਚੇ ਆਖਦੇ ਹਨ, ਕੱਲ੍ਹ ਸਾਡੇ ਸਕੂਲ ਦੇ ਵਿੱਚ ਗ੍ਰੈਂਡ ਪੇਰੈਂਟਸ ਡੇ ਹੈ, ਯਾਨੀ ਕਿ ਦਾਦਾ ਦਾਦੀ ਨੂੰ ਉੱਥੇ ਲੈ ਕੇ ਜਾਣਾ ਹੈ, ਲੇਕਿਨ ਸਾਡੇ ਕੋਲ ਤਾਂ ਕੋਈ ਦਾਦੀ ਨਹੀਂ ਹੈ। ਇੱਧਰ ਜਾਣਦੇ ਹੋ ਸਾਡੇ ਦੋਸਤ ਸੌਰਭ ਦੀ ਦਾਦੀ ਕਿੰਨੀ ਮਾਡਰਨ ਹੈ ਅਤੇ ਕਿੰਨਾ ਕੁਝ ਜਾਣਦੀ ਹੈ, ਉਹ ਤਾਂ ਅੰਗਰੇਜ਼ੀ ਵੀ ਬੋਲ ਲੈਂਦੀ ਹੈ। ਲੇਕਿਨ ਇਹ ਜੋ ਕਿ ਸਾਡੇ ਘਰ ਦੇ ਵਿੱਚ ਰਹਿੰਦੀ ਹੈ, ਇਹ ਨਾ ਤਾਂ ਸਾਡੀ ਦਾਦੀ ਹੈ ਅਤੇ ਨਾ ਹੀ ਇਸ ਨੂੰ ਅੰਗਰੇਜ਼ੀ ਆਉਂਦੀ ਹੈ। ਇੰਨੀ ਗੱਲ ਸੁਣ ਕੇ ਦੋਵੇਂ ਬੱਚੇ ਦੁਬਾਰਾ ਉਦਾਸ ਹੋ ਜਾਂਦੇ ਹਨ, ਲੇਕਿਨ ਦੋਹਾਂ ਦੇ ਕੋਲ ਕੋਈ ਆਪਸ਼ਨ ਨਹੀਂ ਹੈ। ਉਹ ਬੁਰੇ ਮਨ ਦੇ ਨਾਲ ਅਗਲੇ ਦਿਨ ਦਾਦੀ ਨੂੰ ਲੈ ਜਾਂਦੇ ਹਨ। ਬਚਨ ਕੌਰ ਨੇ ਵਧੀਆ ਸੋਹਣਾ ਸੂਟ ਪਾ ਰੱਖਿਆ ਹੈ ਅਤੇ ਆਪਣੇ ਅਤੇ ਉਹਨਾਂ ਬੱਚਿਆਂ ਦੇ ਨਾਲ ਖੁਸ਼ੀ-ਖੁਸ਼ੀ ਜਾ ਰਹੀ ਹੈ। ਇੱਧਰ ਰਵਿੰਦਰ ਆਪਣੀ ਗੱਡੀ ਦੇ ਵਿੱਚ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਸਕੂਲ ਛੱਡ ਆਉਂਦਾ ਹੈ। ਹੁਣ ਸ਼ਾਮ ਹੋ ਚੁੱਕੀ ਹੈ, ਬੱਚੇ ਘਰ ਆਉਂਦੇ ਹਨ। ਹੁਣ ਘਰ ਆਉਂਦੇ ਸਾਰ ਸਾਰਾ ਕੁਝ ਬਦਲ ਚੁੱਕਿਆ ਹੈ। ਬੱਚੇ ਮਾਤਾ ਨੂੰ ਜੱਫੀ ਪਾ ਕੇ ਖੜੇ ਹਨ ਅਤੇ ਆਪਣੀ ਮੰਮੀ ਨੂੰ ਖੁਸ਼ੀ-ਖੁਸ਼ੀ ਦੱਸਦੇ ਹਨ, ਤੁਹਾਨੂੰ ਪਤਾ ਹੈ ਇਹ ਕਿੰਨੇ ਕਮਾਲ ਦੇ ਹਨ, ਇਹ ਤਾਂ ਸੌਰਭ ਦੀ ਦਾਦੀ ਨਾਲੋਂ ਕਿਤੇ ਚੰਗੇ ਹਨ ਅਤੇ ਕਮਾਲ ਕਰ ਦਿੱਤਾ ਅੱਜ ਇਹਨਾਂ ਨੇ। ਸਾਰੇ ਕੰਪੀਟੀਸ਼ਨਾਂ ਦੇ ਵਿੱਚ ਅਵਲ ਆਏ ਹਨ, ਦੌੜ ਦੇ ਵਿੱਚ ਵੀ ਇਹਨਾਂ ਨੇ ਭਾਗ ਲਿਆ ਅਤੇ ਸੌਰਭ ਦੀ ਦਾਦੀ ਨੂੰ ਕਿੰਨੇ ਪਿੱਛੇ ਛੱਡ ਦਿੱਤਾ। ਇਹਨਾਂ ਨੇ ਕਈ ਸਵਾਲਾਂ ਦੇ ਜਵਾਬ ਜੋ ਕਿ ਬਾਕੀ ਦਾਦਾ ਦਾਦੀ ਨੂੰ ਪੁੱਛੇ ਗਏ, ਕਿਸੇ ਨੂੰ ਨਹੀਂ ਆਏ, ਇਹਨਾਂ ਨੇ ਹਾਜ਼ਰ ਜਵਾਬ ਦਿੱਤਾ ਅਤੇ ਬਹੁਤ ਵਧੀਆ ਕੀਤਾ। ਇਹ ਤਾਂ ਬਹੁਤ ਚੰਗੇ ਹਨ, ਇਹ ਤਾਂ ਸਾਡੇ ਸਮਾਰਟ ਦਾਦੀ ਜੀ ਹਨ। ਇੰਨੀ ਗੱਲ ਸੁਣ ਕੇ ਹਰਮਨ ਵੀ ਖੁਸ਼ ਹੁੰਦੀ ਹੈ ਵੀ ਚਲੋ ਦਾਦੀ ਘੁਲ ਮਿਲ ਗਈ ਹੈ, ਹੁਣ ਦਾਦੀ ਬੱਚਿਆਂ ਦੇ ਮਨ ਨੂੰ ਭਾ ਗਈ ਹੈ। ਬੱਚੇ ਜੋ ਕਿ ਸਵੇਰੇ ਸ਼ਾਮ ਕਾਰਟੂਨ ਦੇਖਦੇ ਹਨ, ਹੁਣ ਉਹ ਦਾਦੀ ਨਾਲ ਬੈਠਦੇ ਹਨ। ਦਾਦੀ ਉਹਨੂੰ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਹੋਰਾਂ ਸ਼ਹੀਦਾਂ ਸਿੰਘਾਂ ਦੀਆਂ ਵਧੀਆ ਕਹਾਣੀਆਂ ਸੁਣਾਉਂਦੀ ਹੈ, ਧਾਰਮਿਕ ਕਹਾਣੀਆਂ ਸੁਣਾਉਂਦੀ ਹੈ, ਬਾਬਾ ਜੀ ਦੀਆਂ ਸਾਖੀਆਂ ਸੁਣਾਉਂਦੀ ਹੈ। ਇਹ ਸੁਣ ਕੇ ਬੱਚੇ ਬੜੇ ਖੁਸ਼ ਹਨ ਅਤੇ ਕਾਰਟੂਨਾਂ ਦੀ ਜਗ੍ਹਾ ਹੁਣ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਸ਼ਹੀਦਾਂ ਦੇ ਬਾਰੇ ਸੁਣਦੇ ਹਨ। ਬੱਚਿਆਂ ਨੂੰ ਇੰਨਾ ਸਭ ਚੰਗਾ ਸੁਣਦੇ ਦੇਖ ਮਾਤਾ ਪਿਤਾ ਵੀ ਖੁਸ਼ ਹਨ ਵੀ ਬੱਚਿਆਂ ਨੂੰ ਚੰਗੇ ਸੰਸਕਾਰ ਜਾ ਰਹੇ ਹਨ ਅਤੇ ਸਵੇਰੇ ਸ਼ਾਮ ਮਾਤਾ ਦੀ ਕਹਾਣੀ ਸੁਣਦੇ ਹਨ। ਕਹਾਣੀ ਸੁਣੇ ਬਿਨਾਂ ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਸਾਖੀ ਸੁਣ ਕੇ ਬੜਾ ਖੁਸ਼ ਹੁੰਦੇ ਹਨ ਅਤੇ ਉਹ ਵੀ ਹੁਣ ਪਾਠ ਦੇ ਵਿੱਚ ਬੈਠਣ ਲੱਗੇ ਹਨ। ਜਿਨ੍ਹਾਂ ਨੇ ਕਦੇ ਪਾਠ ਦੇ ਵੱਲ ਮੂੰਹ ਨਹੀਂ ਕੀਤਾ, ਉਹ ਵੀ ਸਵੇਰੇ ਸ਼ਾਮ ਮਾਤਾ ਦੀ ਬਾਣੀ ਸੁਣਦੇ ਹਨ। ਆਪ ਵੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਪਾਠ ਕਰਨ ਲੱਗੇ ਹਨ। ਸਭ ਸੁਣ ਕੇ ਮਾਤਾ ਪਿਤਾ ਬੜੇ ਖੁਸ਼ ਹਨ ਵੀ ਇਹ ਵੀ ਚਲੋ ਗੁਰਸਿੱਖੀ ਵੱਲ ਜਾ ਰਹੇ ਹਨ, ਚੰਗੀ ਗੱਲ ਹੈ, ਨਸ਼ੇ ਪੱਤਿਆਂ ਤੋਂ ਬਚੇ ਰਹਿਣਗੇ ਅਤੇ ਨਾਲ ਨਾਲ ਗੁਰੂ ਦੇ ਲੜ ਲੱਗੇ ਰਹਿਣਗੇ। ਦੋਸਤੋ, ਇੰਨੀ ਗੱਲ ਦੇਖ ਕੇ ਹਰਮਨ ਕੌਰ ਹੈ ਉਹ ਵੀ ਹੈਰਾਨ ਹੈ ਅਤੇ ਧੰਨਵਾਦ ਕਰਦੀ ਹੈ ਰੱਬ ਦਾ ਵੀ ਮਾਤਾ ਬਚਨ ਕੌਰ ਸਾਡੀ ਜ਼ਿੰਦਗੀ ਦੇ ਵਿੱਚ ਆਈ ਹੈ। ਐਸੇ ਤਰ੍ਹਾਂ ਕੁਝ ਦਿਨ ਬੀਤ ਰਹੇ ਹਨ। ਅਚਾਨਕ ਇੱਕ ਦਿਨ ਬੱਚੇ ਸਵੇਰੇ ਸਵੇਰੇ ਦਾਦੀ ਮਾਤਾ ਨੂੰ ਜਗਾਉਂਦੇ ਹਨ ਅਤੇ ਕਹਿੰਦੇ ਹਨ, ਮਾਤਾ ਅਸੀਂ ਸਕੂਲ ਨਹੀਂ ਜਾਣਾ। ਦਾਦੀ ਹੈਰਾਨ ਹੈ ਵੀ ਕਿਉਂ ਨਹੀਂ ਜਾਣਾ ਬਈ, ਦੱਸੋ ਤਾਂ ਸਹੀ ਕੀ ਗੱਲ ਹੈ, ਅੱਜ ਤੁਸੀਂ ਮੈਨੂੰ ਸਵੇਰੇ ਸਵੇਰੇ ਉਠਾ ਲਿਆ ਹੈ ਅਤੇ ਕਹਿੰਦੇ ਹੋ ਵੀ ਅਸੀਂ ਸਕੂਲ ਨਹੀਂ ਜਾਣਾ, ਕੀ ਗੱਲ ਹੈ, ਦੱਸੋ ਤਾਂ ਸਹੀ। ਤਾਂ ਬੱਚੇ ਆਖਦੇ ਹਨ, ਅੱਜ ਮੰਮੀ ਪਾਪਾ ਦਾ ਐਨੀਵਰਸਰੀ ਡੇ ਹੈ ਅਤੇ ਅੱਜ ਉਹਨਾਂ ਦੀ ਮੈਰਿਜ ਐਨੀਵਰਸਰੀ ਹੈ, ਉਹਨਾਂ ਦੇ ਵਿਆਹ ਨੂੰ 15 ਸਾਲ ਹੋ ਚੁੱਕੇ ਹਨ, ਅੱਜ ਦੇ ਦਿਨ ਉਹਨਾਂ ਦਾ ਵਿਆਹ ਹੋਇਆ ਸੀ। ਦੋਸਤੋ, ਦਾਦੀ ਸੁਣਦੀ ਹੈ ਅਤੇ ਕਹਿੰਦੀ ਹੈ, ਲਓ ਜੀ ਵਧੀਆ ਗੱਲ ਹੈ, ਫਿਰ ਤੁਹਾਨੂੰ ਸਕੂਲ ਜਾਣ ਦੀ ਕੋਈ ਲੋੜ ਨਹੀਂ ਹੈ, ਅੱਜ ਆਪਾਂ ਘਰੇ ਤੁਹਾਡੇ ਮਾਤਾ ਪਿਤਾ ਨਾਲ ਪਾਰਟੀ ਕਰਾਂਗੇ ਅਤੇ ਸੈਲੀਬ੍ਰੇਸ਼ਨ ਕਰਾਂਗੇ। ਦੋਸਤੋ, ਵਧੀਆ ਘਰ ਨੂੰ ਸਜਾ ਦਿੰਦੇ ਹਨ, ਬੱਚੇ ਮਾਤਾ ਦੇ ਨਾਲ ਲੱਗਦੇ ਹਨ ਅਤੇ ਦੋਹਾਂ ਜੀਆਂ ਦੇ ਉੱਠਣ ਤੋਂ ਪਹਿਲਾਂ ਸਾਰਾ ਘਰ ਗੁਬਾਰਿਆਂ ਦੇ ਨਾਲ ਅਤੇ ਤਰ੍ਹਾਂ ਤਰ੍ਹਾਂ ਦੇ ਡੈਕੋਰੇਸ਼ਨ ਦੇ ਨਾਲ ਸਜਿਆ ਹੋਇਆ ਹੈ। ਜਿਵੇਂ ਹੀ ਹਰਮਨ ਉੱਠਦੀ ਹੈ, ਦੋਵੇਂ ਬੱਚਿਆਂ ਨੂੰ ਸਾਹਮਣੇ ਖੜਾ ਦੇਖ ਸਰਪ੍ਰਾਈਜ਼ ਬੋਲਦੇ ਦੇਖ ਖੁਸ਼ ਹੋ ਜਾਂਦੀ ਹੈ। ਦੋਵਾਂ ਨੂੰ ਜੱਫੀ ਦੇ ਵਿੱਚ ਭਰ ਲੈਂਦੀ ਹੈ ਅਤੇ ਯਾਦ ਆ ਜਾਂਦਾ ਹੈ ਵੀ ਅੱਜ ਤਾਂ ਸਾਡੀ ਮੈਰਿਜ ਐਨੀਵਰਸਰੀ ਹੈ। ਦੋਸਤੋ, ਬੱਚਿਆਂ ਨੂੰ ਇਸ ਤਰ੍ਹਾਂ ਕਰਦੇ ਦੇਖ ਇੱਕਦਮ ਹੈਰਾਨ ਵੀ ਹੁੰਦੀ ਹੈ, ਖੁਸ਼ ਵੀ ਹੁੰਦੀ ਹੈ, ਕਿਉਂਕਿ ਅੱਜ ਤੋਂ ਪਹਿਲਾਂ ਬੱਚਿਆਂ ਨੇ ਕਦੇ ਵੀ ਉਸ ਵਾਸਤੇ ਇਹੋ ਜਿਹਾ ਕੁਝ ਵੀ ਨਹੀਂ ਸੀ ਕੀਤਾ। ਇੰਨੇ ਦੇ ਵਿਚਕਾਰ ਰਵਿੰਦਰ ਬੋਲ ਪੈਂਦਾ ਹੈ, ਇਹ ਸਭ ਮਾਤਾ ਜੀ ਦਾ ਆਈਡੀਆ ਸੀ। ਹੁਣ ਮਾਤਾ ਜੀ ਨੂੰ ਹੋਰ ਵੀ ਚੰਗੀ ਨਿਗਾਹ ਨਾਲ ਦੇਖਦੀ ਹੈ ਅਤੇ ਸੋਚਦੀ ਹੈ, ਕਿੰਨੀ ਚੰਗੀ ਹੈ ਮਾਤਾ ਜੀ, ਜੋ ਕਿ ਬੱਚਿਆਂ ਨੂੰ ਸਾਨੂੰ ਪਿਆਰ ਕਰਨਾ ਸਿਖਾ ਰਹੀ ਹੈ। ਦਰਅਸਲ ਉਹਨਾਂ ਦੋਹਾਂ ਨੇ ਬੱਚਿਆਂ ਨੂੰ ਕਦੇ ਵੀ ਸਮਾਂ ਨਹੀਂ ਸੀ ਦਿੱਤਾ। ਇਸ ਕਰਕੇ ਘਰ ਦੇ ਵਿੱਚ ਵੱਡੇ ਬਜ਼ੁਰਗਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਕਹਾਣੀ ਦੇ ਵਿੱਚ ਮੋੜ ਉਦੋਂ ਆਉਂਦਾ ਹੈ ਲੇਕਿਨ ਕਹਾਣੀ ਦੇ ਵਿੱਚ ਮੋੜ ਉਦੋਂ ਆਉਂਦਾ ਹੈ ਜਦੋਂ ਦੁਪਹਿਰ ਵੇਲੇ ਹਰਮਨ ਕਾਹਲੀ ਕਾਹਲੀ ਦੇ ਵਿੱਚ ਆਪਣੇ ਸੋਨੇ ਦੇ ਗਹਿਣਿਆਂ ਵਾਲਾ ਡੱਬਾ ਖੁੱਲ੍ਹਾ ਹੀ ਛੱਡ ਜਾਂਦੀ ਹੈ, ਬੈੱਡ ਤੇ ਪਿਆ ਰਹਿੰਦਾ ਹੈ ਅਤੇ ਆਪ ਸ਼ੋਪਿੰਗ ਕਰਨ ਲੱਗ ਜਾਂਦੀ ਹੈ। ਲੇਕਿਨ ਜਿਵੇਂ ਹੀ ਘਰ ਆਉਂਦੀ ਹੈ ਤਾਂ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਘਰ ਦੇ ਵਿੱਚ ਮਾਤਾ ਕਿਤੇ ਦਿਖਾਈ ਨਹੀਂ ਦੇ ਰਹੀ ਅਤੇ ਇੱਕਦਮ ਭੱਜੀ ਭੱਜੀ ਉਸ ਨੂੰ ਯਾਦ ਆ ਜਾਂਦਾ ਹੈ, ਇੱਕਦਮ ਉਸ ਨੂੰ ਯਾਦ ਆ ਜਾਂਦਾ ਹੈ ਵੀ ਘਰ ਦੇ ਵਿੱਚ ਤਾਂ ਸੋਨੇ ਦੇ ਗਹਿਣਿਆਂ ਵਾਲਾ ਡੱਬਾ ਖੁੱਲ੍ਹਾ ਰਹਿ ਗਿਆ ਹੈ। ਭੱਜਦੀ ਹੈ ਅਤੇ ਜਾ ਕੇ ਕਮਰੇ ਵੱਲ ਦੇਖਦੀ ਹੈ, ਕਮਰੇ ਦੇ ਵਿੱਚ ਉਹ ਨਹੀਂ ਹੈ। ਇੱਕਦਮ ਮੱਥੇ ਨੂੰ ਹੱਥ ਫੇਰਦੀ ਹੈ, ਜ਼ਮੀਨ ਤੇ ਬੈਠ ਜਾਂਦੀ ਹੈ। ਬੱਚੇ ਆ ਜਾਂਦੇ ਹਨ, ਉਹਨਾਂ ਨੂੰ ਪੁੱਛਦੀ ਹੈ, ਦਾਦੀ ਮਾਤਾ ਕਿੱਧਰ ਹਨ? ਤਾਂ ਬੱਚੇ ਕਹਿੰਦੇ ਹੈ, ਉਹ ਤਾਂ ਤੁਹਾਡੇ ਜਾਣ ਤੋਂ ਅੱਧੇ ਘੰਟੇ ਬਾਅਦ ਹੀ ਇੱਥੋਂ ਚਲੇ ਗਏ ਹਨ ਅਤੇ ਪਤਾ ਨਹੀਂ ਕਿੱਧਰ ਗਏ ਹਨ। ਆਪਣੇ ਮੱਥੇ ਤੇ ਹੱਥ ਫੇਰਦੀ ਹੈ, ਰਵਿੰਦਰ ਨੂੰ ਉੱਚੀ ਆਵਾਜ਼ ਦੇ ਵਿੱਚ ਬੋਲਦੀ ਹੈ, ਲੈ ਕਰ ਲੈ ਦਾਦੀ ਦੀ ਸੇਵਾ, ਹੋਰ ਲੈ ਇੱਥੇ ਅਣਜਾਣ ਬੁੱਢੀ ਨੂੰ। ਮੈਂ ਜਾਣਦੀ ਸਾਂ ਇਹ ਧੋਖੇਬਾਜ਼ ਹੈ, ਲੇਕਿਨ ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਮੰਨਿਆ, ਮੈਂ ਉਸ ਦਿਨ ਤੈਨੂੰ ਰੋਕ ਲੈਂਦੀ ਜਦੋਂ ਤੂੰ ਉਸ ਬੁੱਢੀ ਨੂੰ ਇੱਥੇ ਰੱਖਿਆ ਸੀ। ਰਵਿੰਦਰ ਵੀ ਆਪਣੇ ਮੱਥੇ ਤੇ ਹੱਥ ਫੇਰਦਾ ਹੈ ਅਤੇ ਨੀਚੇ ਬੈਠ ਜਾਂਦਾ ਹੈ। ਉਸ ਨੂੰ ਵੀ ਯਕੀਨ ਨਹੀਂ ਸੀ ਹੋ ਰਿਹਾ ਵੀ ਇਹ ਸਭ ਮੇਰੇ ਨਾਲ ਕੀ ਹੋ ਗਿਆ ਹੈ। ਜੋ ਬੁੱਢੀ ਮਾਤਾ ਜੋ ਨਿਸਵਾਰਥ ਸੇਵਾ ਕਰ ਰਹੀ ਸੀ, ਅੱਜ ਅਚਾਨਕ ਇਸ ਤਰ੍ਹਾਂ ਗਾਇਬ ਹੋ ਗਈ ਹੈ, ਉੱਤੋਂ ਗਹਿਣੇ ਵੀ ਗਾਇਬ ਹਨ। ਦੋਹਾਂ ਦੇ ਮਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਹਨ, ਆਪਸ ਦੇ ਵਿੱਚ ਲੜਾਈ ਕਰਨ ਲੱਗ ਜਾਂਦੇ ਹਨ ਵੀ ਇਹ ਤੇਰਾ ਕਸੂਰ ਹੈ, ਦੂਜਾ ਕਹਿੰਦਾ ਹੈ ਜੀ ਨਹੀਂ ਤੇਰਾ। ਅੱਗੋਂ ਇੰਨੇ ਦੇ ਵਿਚਕਾਰ ਬੈਲ ਵੱਜਦੀ ਹੈ, ਦਰਵਾਜ਼ਾ ਖੋਲ੍ਹਦੀ ਹੈ ਤਾਂ ਅੱਗੇ ਮਾਤਾ ਚਰਨ ਕੌਰ ਖੜੀ ਹੈ। ਉਸ ਦੇ ਹੱਥ ਦੇ ਵਿੱਚ ਇੱਕ ਗਿਫਟ ਵਾਲਾ ਥੈਲਾ ਹੈ ਅਤੇ ਇੱਕ ਦੂਜਾ ਥੈਲਾ ਹੈ। ਦੋਸਤੋ, ਅੰਦਰ ਆ ਜਾਂਦੀ ਹੈ ਅਤੇ ਅੰਦਰ ਆ ਕੇ ਦੋਹਾਂ ਨੂੰ ਇੱਕ ਇੱਕ ਗਿਫਟ ਦੇ ਦਿੰਦੀ ਹੈ। ਦੋਸਤੋ, ਦੋਵੇਂ ਗਿਫਟ ਖੋਲ੍ਹਦੇ ਹਨ, ਅੰਦਰੋਂ ਸੋਹਣੇ ਸੋਹਣੇ ਗਿਫਟ ਨਿਕਲਦੇ ਹਨ। ਰਵਿੰਦਰ ਵਾਸਤੇ ਸੋਹਣਾ ਸੂਟ ਅਤੇ ਇਧਰੋਂ ਹਰਮਨ ਵਾਸਤੇ ਇੱਕ ਸੋਨੇ ਦੀ ਬੜੀ ਭਾਰੀ ਅੰਗੂਠੀ।
ਗਿਫਟ ਦੇ ਵਿੱਚ ਨਿਕਲਦੀ ਹੈ। ਹੈਰਾਨ ਹੈ ਵੀ ਮਾਤਾ ਇੰਨੀ ਮਹਿੰਗੀ ਅੰਗੂਠੀ ਸੋਨੇ ਦੀ ਮੇਰੇ ਵਾਸਤੇ ਲੈ ਕੇ ਆਈ ਹੈ। ਉਹ ਮਨਾ ਕਰ ਦਿੰਦੀ ਹੈ, ਨਹੀਂ ਮਾਤਾ, ਮੈਂ ਨਹੀਂ ਲੈਣੀ। ਅਤੇ ਮਨ ਹੀ ਮਨ ਸੋਚਦੀ ਹੈ, ਮਨਾ ਮੈਂ ਕਿੰਨੀ ਪਾਪਣ ਸਾਂ ਜੋ ਮਾਤਾ ਵਾਸਤੇ ਇੰਨੇ ਮਾੜੇ ਸ਼ਬਦ ਵਰਤ ਦਿੱਤੇ, ਮਾਤਾ ਤੇ ਇੰਨਾ ਸ਼ੱਕ ਕੀਤਾ। ਅਤੇ ਮਾਤਾ ਨੂੰ ਪੁੱਛਦੀ ਹੈ, ਉਹ ਗਹਿਣੇ ਕਿੱਥੇ ਹਨ ਮਾਤਾ ਜੀ? ਤਾਂ ਮਾਤਾ ਆਖ ਦਿੰਦੀ ਹੈ, ਤੂੰ ਤਾਂ ਖੁੱਲ੍ਹਾ ਛੱਡ ਦਿੱਤਾ ਸੀ, ਮੈਂ ਉਸ ਨੂੰ ਦੁਬਾਰਾ ਬੰਦ ਕਰਕੇ ਅਲਮਾਰੀ ਦੇ ਵਿੱਚ ਰੱਖ ਕੇ ਤਾਲਾ ਲਗਾ ਦਿੱਤਾ ਹੈ, ਆਹ ਦੇਖ ਉਸ ਦੀ ਚਾਬੀ। ਹੁਣ ਹਰਮਨ ਮਨ ਹੀ ਮਨ ਸ਼ਰਮਿੰਦਾ ਹੈ, ਆਪਣੇ ਆਪ ਤੇ ਉਸ ਨੂੰ ਸ਼ਰਮ ਆ ਰਹੀ ਹੈ। ਰਵਿੰਦਰ ਵੀ ਹਰਮਨ ਵੱਲ ਦੇਖ ਕੇ ਮੁਸਕਰਾ ਰਿਹਾ ਹੈ ਅਤੇ ਹਰਮਨ ਪੁੱਛਦੀ ਹੈ, ਆਹ ਅੰਗੂਠੀ ਕਿਸ ਦੀ ਹੈ? ਤਾਂ ਅੱਗੋਂ ਮਾਤਾ ਜਵਾਬ ਦਿੰਦੀ ਹੈ, ਇਹ ਮੇਰੇ ਵਿਆਹ ਵੇਲੇ ਦੀ ਅੰਗੂਠੀ ਹੈ ਅਤੇ ਮੈਂ ਬਹੁਤ ਸੰਭਾਲ ਕੇ ਰੱਖੀ ਸੀ। ਇਹ ਆਖਰੀ ਗਹਿਣਾ ਹੈ ਜੋ ਮੇਰੇ ਕੋਲ ਬਚਿਆ ਹੈ, ਬਾਕੀ ਤਾਂ ਮੈਂ ਆਪਣੀ ਨੂੰਹ ਨੂੰ ਦੇ ਦਿੱਤੇ ਸੀ। ਅਤੇ ਦੇਖ, ਆ ਤੇਰੇ ਵਾਸਤੇ ਸ਼ਾਇਦ ਰੱਬ ਨੇ ਮੇਰੇ ਤੋਂ ਰਖਵਾ ਲਿਆ ਸੀ, ਅੱਜ ਤੋਂ ਇਹ ਤੇਰਾ ਹੈ, ਮੇਰਾ ਅੱਗੇ ਹੋਰ ਕੌਣ ਹੈ? ਇਹੋ ਜਿਹੇ ਮੌਕੇ ਦੁਬਾਰਾ ਨਹੀਂ ਮਿਲਦੇ, ਸ਼ਾਇਦ ਇਹੋ ਜਿਹੇ ਮੌਕਿਆਂ ਤੇ ਮੈਂ ਜਿੰਦਾ ਰਹਾ ਜਾਂ ਨਹੀਂ, ਲੇਕਿਨ ਆਹ ਚੱਕ, ਆਹ ਤੇਰੇ ਵਾਸਤੇ ਹੈ, ਦੇਖ ਤੈਨੂੰ ਪਸੰਦ ਆਵੇਗਾ। ਤਾਂ ਅੱਗੋਂ ਹਰਮਨ ਮਨਾ ਕਰਨ ਲੱਗ ਜਾਂਦੀ ਹੈ, ਜੇਕਰ ਤੁਹਾਡਾ ਆਖਰੀ ਗਹਿਣਾ ਹੈ ਤਾਂ ਤੁਸੀਂ ਆਪਣੇ ਕੋਲ ਰੱਖੋ, ਮੈਨੂੰ ਕਾਹਤੋਂ ਦੇਣ ਲੱਗੇ ਹੋ? ਤਾਂ ਅੱਗੋਂ ਮਾਤਾ ਕਹਿੰਦੀ ਹੈ, ਇਹ ਮਾਤਾ ਦਾ ਆਸ਼ੀਰਵਾਦ ਹੈ, ਆਪਣੇ ਕੋਲ ਰੱਖ, ਚਿੰਤਾ ਨਾ ਕਰ, ਅੱਜ ਤੋਂ ਇਹ ਤੇਰਾ ਹੈ। ਹਰਮਨ ਸ਼ਰਮਿੰਦਾ ਹੈ ਅਤੇ ਮਾਤਾ ਦਾ ਧੰਨਵਾਦ ਕਰਦੀ ਹੈ, ਪੈਰੀਂ ਹੱਥ ਲਗਾ ਕੇ ਆਸ਼ੀਰਵਾਦ ਲੈਂਦੀ ਹੈ, ਅੰਗੂਠੀ ਆਪਣੀ ਉਂਗਲ ਦੇ ਵਿੱਚ ਪਾ ਲੈਂਦੀ ਹੈ, ਬਹੁਤ ਸੋਹਣੀ ਹੈ, ਉੱਪਰ ਸੋਹਣਾ ਨਗ ਵੀ ਲੱਗਿਆ ਹੈ। ਦੋਸਤੋ, ਬਹੁਤ ਪ੍ਰਭਾਵਿਤ ਹੁੰਦੀ ਹੈ, ਸ਼ਰਮਿੰਦਾ ਹੈ ਅਤੇ ਰੱਬ ਅੱਗੇ ਅਰਦਾਸ ਕਰਦੀ ਹੈ, ਇਹੋ ਜਿਹੀ ਮਾਤਾ ਸਭ ਨੂੰ ਦੇਵੇ ਅਤੇ ਇਹੋ ਜਿਹੇ ਮਾਤਾ ਪਿਤਾ ਜੋ ਕਿ ਬੱਚਿਆਂ ਨੂੰ ਇੰਨਾ ਪਿਆਰ ਕਰਦੇ ਹਨ, ਬੱਚਿਆਂ ਦੀ ਜ਼ਿੰਦਗੀ ਇੰਨੀ ਸੋਹਣੀ ਬਣਾ ਦਿੰਦੇ ਹਨ, ਜੋ ਕਿ ਬੱਚਿਆਂ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਹਨ। ਇੰਨੀ ਗੱਲ ਕਹਿ ਕੇ ਉਹ ਰੱਬ ਦਾ ਧੰਨਵਾਦ ਕਰਦੀ ਹੈ ਅਤੇ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕਿਵੇਂ ਲੱਗਿਆ ਤੁਹਾਨੂੰ ਬਚਨ ਕੌਰ ਦਾ ਇਹ ਰਵੱਈਆ? ਕੀ ਸੱਚਮੁੱਚ ਤੁਹਾਨੂੰ ਲੱਗਦਾ ਹੈ ਕਿ ਘਰ ਦੇ ਵਿੱਚ ਇੱਕ ਬਜ਼ੁਰਗ ਦਾ ਹੋਣਾ ਕਿੰਨਾ ਜ਼ਰੂਰੀ ਹੈ? ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਇਸ ਬਾਰੇ, ਇਸ ਕਹਾਣੀ ਤੋਂ ਕੀ ਸਿੱਖ ਮਿਲਦੀ ਹੈ, ਇਹ ਵੀ ਦੱਸੋ ਜੀ ਕਮੈਂਟ ਦੇ ਵਿੱਚ। ਵਧੀਆ ਕਮੈਂਟ ਨੂੰ ਆਪਾਂ ਪਿੰਨ ਕਰਾਂਗੇ ਅਤੇ ਉਸ ਨੂੰ ਸਭ ਲੋਕ ਅਗਲੀ ਵੀਡੀਓ ਦੇ ਵਿੱਚ ਪੜ੍ਹ ਸਕਣਗੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਜੇਕਰ ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਦਿਓ ਜੀ ਇਜਾਜ਼ਤ।